ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਦੀ ਗੱਲ ਕਰੀਏ ਤੇ ਪੱਟੀ। ਬਾਈ ਪ੍ਰਦੀਪ ਦੇ ਫਾਰਮ ਤੇ ਪਹੁੰਚੇ ਹਾਂ। ਨੀਲੀ ਰਾਵੀ, ਬੂਰੀ ਨੀਲੀ ਰਾਵੀ ਦੇ ਵਿੱਚ ਇੱਕ ਪੀਸ ਆ, ਇੱਕ ਜਰਸੀ ਪੰਜਾਬ ਵਾਲੀ ਵਹਿੜ ਆ ਬਿਲਕੁਲ ਤਿਆਰੀ ਤੇ, ਇੱਕ ਨੀਲੀ ਰਾਵੀ 'ਚ ਹੋਰ ਨਾਲ ਤਿਆਰੀ ਤੇ ਆ, ਦੂਸਰਾ ਸੂਆ। ਸੋਹਣੀ ਆ ਝੋਟੀ, ਬਣੇ ਰਹੋ ਐਂਡ ਤੱਕ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਪ੍ਰਦੀਪ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ ਜੀ? ਚੜ੍ਹਦੀ ਕਲਾ। ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਦੀ।
ਸ਼ੁਕਰ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਤੇ ਨਾਲੇ ਐਡਰੈਸ ਨੋਟ ਕਰੀਏ।
ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ 8289016207, ਦੂਜਾ ਨੰਬਰ 8217282497।
ਤਿੰਨ ਪਸ਼ੂ ਆ?
ਹਾਂਜੀ, ਤਿੰਨ ਪਸ਼ੂ ਆ ਜੀ।
ਠੀਕ। ਇਹਦੀ ਇਹ ਡਿਟੇਲ ਨੀਲੀ ਰਾਵੀ 'ਚ ਜਿਹੜੀ ਆ ਗਈ ਗੱਭਣ ਆ?
ਇਹ ਨੀਲੀ ਰਾਵੀ ਜੇ ਝੋਟੀ ਵੀਰ ਜੀ, ਦੂਜਾ ਸੂਆ, ਮੂੰਹੋਂ ਛੇ ਦੰਦ ਜੀ।
ਹਾਂ, ਬਿੱਲੀ ਮਣਕੀ ਅੱਖ ਤੇ ਜਿਹੜਾ ਹਵਾਨੇ ਵੁਨੇ ਤੇ ਵੀ ਆਉਂਦਾ ਹਨਾ।
ਹਾਂਜੀ। ਹਾਂਜੀ, ਦਾਗ ਹੈਗੀ ਜੀ।
ਤੋਰਾ ਕਰਾਈਏ ਚੈੱਕ, ਸੂਣ ਦੇ ਵਿੱਚ ਨੋਟ ਕਰੀਏ ਕੋਈ 8 ਕੁ ਦਿਨ ਲੈ ਜਾਊ।
ਜੇ ਤੇ ਭਾਜੀ ਆਪਣੇ ਤੋਂ ਕੱਲ ਦੀ ਆਈ ਕਰਮਾਂ ਵਾਲੀ, ਪੱਠਾ ਡੱਕਾ ਖਾਂਦੀ ਹੈ, ਚਲੋ ਜੇ ਤੇ ਜੀ ਲਾਈ ਛੱਡੇ ਕਰਮਾਂ ਵਾਲੀ ਫਿਰ ਤੇ ਕੱਢ ਜੂਗੀ ਹਫਤਾ, ਉਹਦਾ ਵੀ 5-4 ਦਿਨ ਲੈ ਜੂਗੀ ਅਜੇ।
ਅੱਛਾ, ਹਾਂ, ਜੇ ਜੀ 5-4 ਦਿਨ ਤਾਂ ਨਹੀਂ ਛੱਡਦੀ, 5-6 ਦਿਨ ਤੇ ਬੜੇ ਆਰਾਮ ਨਾਲ ਹੀ ਲੈ ਜਾਊਗੀ। ਬਾਕੀ ਚੌਰਸ ਲੇਵੇ ਦੀ ਆ ਸੱਜਣੋ, ਪੂਰੀ ਮਤਲਬ ਚੌਰਸ ਲੇਵਾ ਕਰਮ ਵਾਲੀ ਦਾ, ਕੋਈ ਢਿਲਕਣਾ ਆ ਨਹੀਂ ਆ।
ਬਾਕੀ ਪਹਿਲੇ ਪਹਿਲੇ ਸੂਏ ਦੁੱਧ ਹੁੰਦੇ ਅਸੀਂ 10-11 ਕਿਲੋ ਝੋਟੀ ਥੱਲੇ ਚੋਇਆ ਵੀਰ ਜੀ।
ਠੀਕ ਆ ਜੀ।
ਹਾਂਜੀ,
ਤੇ ਕਈਆਂ ਦਾ ਹੁੰਦਾ ਹਵਾਨਾ ਢਿਲਕਣਾ ਜਿਹਾ, ਉਹ ਗੱਲ ਨਹੀਂ ਆ। ਹਵਾਨਾ ਬਹੂਨਾ ਪੂਰਾ ਚੌਰਸ ਆ, ਥਣ ਲੇਵਾ ਪੂਰਾ ਬਣਾ ਕੇ ਜਿਹੜਾ ਸੂਗੀ ਕਰਮਾਂ ਵਾਲੀ। ਸੋਹਣੀ ਆ ਝੋਟੀ, ਥਣ ਥੁਣ ਵੀ ਚੰਗਾ ਮੋਟਾਈ ਦੇ ਵਿੱਚ ਲੱਗਾ ਤੇ ਨਿਕਲੂ ਵੀ ਚੰਗੀ ਪੋਲੀ ਸੱਜਣੋ, ਜਿਹੜੇ ਹਿਸਾਬ ਨਾਲ ਸਾਨੂੰ ਨਜ਼ਰ ਆ ਰਹੀ ਹੈ। ਨੋਕ ਵਾਲਾ ਥਣ ਲੱਗਾ ਤੇ ਚੰਮ ਵੀ ਪਤਲਾ ਬਿਲਕੁਲ, ਕਿਉਂਕਿ ਜ਼ਿਆਦਾ ਵੀ ਮੋਟੇ ਚਮੜੀ ਨਹੀਂ।
ਪਿਓਰ ਛੇ ਦੰਦ ਆ ਭਾਜੀ ਮੂੰਹੋਂ ਅਜੇ।
ਠੀਕ।
ਹਾਂਜੀ,
ਬਾਈ ਪ੍ਰਦੀਪ ਸਿੰਘ, ਕਿੰਨੇ ਦੀ ਕਰ ਦਈਏ?
ਕੋਈ ਮੁੱਲ ਤੇ ਸ਼ਾਹ ਜੀ ਜੋ ਮਰਜ਼ੀ ਕਹੀਏ, ਲੱਖ ਦੀ ਦੇ ਦਈਏ ਜੀ ਪੂਰੇ ਦੀ।
ਹਾਂ, ਨਹੀਂ, ਉਹ 'ਚ ਪਿਆਰ ਮੁਹੱਬਤ ਇੱਕੇ ਵਾਰ ਛੱਡ ਕੇ ਇੱਕੋ ਫਿਕਸ ਰੇਟ ਕਰ ਦਿਓ ਜਿਹ 'ਚੋਂ।
ਤੁਸੀਂ ਕਰਾ ਲਓ ਜੀ ਮਹਾਰਾਜ,
ਨਹੀਂ ਨਹੀਂ, ਤੁਹਾਡੀ ਚੀਜ਼ ਹੈ ਦੇਖੋ, ਜਿਹ 'ਚੋਂ 100 200 ਛੋੜ ਕਰਨੀ, ਫਿਕਸ ਰੇਟ ਕਰ ਦਿਓ, ਸਾਨੂੰ ਘਟਾਉਣ ਦੀ ਲੋੜ ਨਾ ਪਵੇ।
ਕੋਈ 2000 ਨਹੀਂ 5000 ਛੋਟ ਕਰਾਂ, 95,000 ਦੀ ਲਾਸਟ ਝੋਟੀ ਭਾਜੀ ਦੇਵਾਂਗੇ, ਉਹ ਚੋਂ 100 ਰੁਪਈਆ ਛੋਟ ਹੀ ਕਰਾਂਗੇ।
ਹੋਰ ਕਰ ਦੇ, ਹੋਰ ਕਰ ਦੇ ਦੋ ਜਾਂ ਆ ਦੋ ਕੁ ਕਰ ਦੇ, ਜ਼ਿਆਦਾ ਨਹੀਂ ਦੇ।
ਨਹੀਂ ਹੋਰ ਨਹੀਂ ਹੋਣਾ, ਧੱਕਾ ਹੋ ਜਾਣਾ ਜ਼ਿਆਦਾ। ਆਪ ਵੀ ਪੈਸੇ ਲਾ ਕੇ ਲੈ ਚਲੋ, ਚੰਗੀ ਆ ਝੋਟੀ ਵੀਰ ਜੀ। ਚਲੋ ਹਜ਼ਾਰ ਮਾਨ ਕਰਦਾ ਕੋਈ ਨਹੀਂ ਵੀਰਾਂ ਭਰਾ,
93 ਦੋ ਨਾ ਜ਼ਿਆਦਾ ਹੁੰਦਾ ਕਰੇ, ਹਜ਼ਾਰ ਦੇ 93,000 ਦੀ ਦੇ ਹਨਾ।
ਚਲੋ ਕਰ ਦਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ ਜੀ ਮਹਾਰਾਜ।
ਤੇ ਬੂਰੀ ਨੀਲੀ ਰਾਵੀ ਆ ਗਈ।
ਬਾਕੀ ਝੋਟੀ ਜਿੰਨੀ ਵੀ ਬਣੂਗੀ ਪਛਾੜੀ ਦੀ ਬਣੂਗੀ ਵੀਰ ਜੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਝੋਟੀ ਦੀ।
ਹਾਂ ਹਾਂ, ਪੂਰੀ ਬੈਕਗ੍ਰਾਉਂਡ ਦੀ ਪੂਰੀ ਮੈਂ ਨਾ ਪੂਰੀ ਬਣ ਕੇ ਜਿਹੜੀ ਅਡਰ ਕੁਆਲਿਟੀ ਸੱਜਣੋਂ ਆ ਵੇਖ ਲਓ।
ਹਾਂਜੀ,
ਬਾਹਰ ਹੁੰਦੀ ਟੂਰ ਨੂੰ ਬਹਾਨਾ ਲਾਇਆ ਕਰਮ ਵਾਲੀ ਨੇ, ਕਹਿਣ ਵਾਲੀ ਗੱਲ ਨਹੀਂ ਆ।
ਤੇ ਵੇਖਣ ਵਾਲੀ ਗੱਲ ਆ, ਠੀਕ ਹੈ ਕਿ ਕਹਿਣ 'ਚ ਬੜਾ ਫਰਕ ਹੁੰਦਾ, ਜਿਹੜਾ ਅੱਖਾਂ ਦੇ ਸਾਹਮਣੇ ਵੇਖ ਕੇ ਜਿਹੜੀ ਤਸੱਲੀ ਕਰਨੀ ਆ ਉਹ ਵੱਖਰੀ ਗੱਲ ਆ। ਬੈਕਗਰਾਉਂਡ ਦਾ ਖਿਆਲ ਰੱਖਣਾ ਜ਼ਰੂਰ ਕਿ ਚੰਗੀ ਬਣਦੀ ਸੰਦੀ ਆ।
ਐਦਾਂ ਹੀ ਕੋਈ ਭੈਣ ਭਰਾ ਮੰਗਾ ਲੇ ਵੀਰ ਜੀ ਆਪਣੇ ਤੋਂ, ਆਪਦੇ ਘਰੇ ਲਾ ਕੇ ਤਸੱਲੀ ਕਰਾ ਕੇ ਫੇਰ ਪੈਸੇ ਦੇਵੇ ਜੀ।
ਠੀਕ ਆ। ਬੂਰੀ ਨੀਲੀ ਰਾਵੀ ਕੋਲ ਕਿੰਨਾ ਦੁੱਧ ਆ?
ਇਹ ਵੀਰ ਜੀ ਇਹਨੂੰ ਸੂਈ ਨੂੰ ਉਹ ਬੱਚਾ ਜੇ ਇਹਦਾ, ਘਰ ਵਾਲੇ ਦੇ 20 ਆਂਦੇ, ਕੋਈ 25 ਵੀ ਲਾ ਲੇ ਮੇਰਾ ਵੀਰ, ਮਹੀਨਾ ਵੀ ਲਾ ਸਕਦਾ ਜੀ।
ਆ ਕਿੰਨਾ ਦੁੱਧ ਹੋਊਗਾ?
ਇਹ ਥੱਲੇ 10 ਕਿਲੋ ਜਿਹੜਾ ਠੰਡਾ ਦੁੱਧ ਹੋਊਗਾ ਜੀ।
ਕੱਟੀ ਆ ਗਈ ਮਗਰ ਹਨਾ?
ਕੱਟੀ ਆ ਗਈ ਜੀ ਮਗਰ।
ਬੂਰੀ ਖੁੱਲ ਗਈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਦੂਜਾ ਸੂਆ ਤੇ ਪਹਿਲਾ ਦੂਜਾ ਨਹੀਂ ਆ?
ਪਹਿਲਾ ਸੂਆ ਭਾਜੀ।
ਦੂਜਾ ਵੀ ਮੰਨ ਸਕਦੇ ਹੋ ਨਾ?
ਕੋਈ ਦੂਜਾ ਵੀ ਮੰਨ ਸਕਦਾ ਵੀਰ ਭਰਾ, ਆਪਾਂ ਪਹਿਲੇ ਕਰਕੇ ਲਈ ਭਾਜੀ।
ਠੀਕ ਹੈ। ਦੂਸਰਾ ਸੂਆ ਸੱਜਣੋ ਭਾਵੇਂ ਮੰਨ ਲਿਓ, ਦੁੱਧ 10 ਕਿਲੋ ਆ ਤੇ ਨੀਲੀ ਰਾਵੀ ਦੇ ਵਿੱਚ ਆ, ਖਿਆਲ ਰੱਖਦੀ ਆ ਪੂਰਾ, ਨਾਲ ਹੀ ਗੱਲ ਨਹੀਂ ਆ ਕਿਉਂਕਿ ਨਿਸ਼ਾਨੀਆਂ ਨੂੰ ਸਾਰੀਆਂ ਨੂੰ ਕਵਰ ਕਰਦੀ ਆ। 10 ਕਿਲੋ ਦੁੱਧ ਆ, ਚੋਣ ਚਵਾ ਇੱਕ ਨੰਬਰ ਆ, ਇੱਕੋ ਪਸਮਾ ਦੇ ਵਿੱਚ ਜਿਹੜਾ ਇਹ ਦੁੱਧ ਕਰੂਗੀ, ਇਹ ਨਹੀਂ ਕਿ ਡੋਕਾ ਸ਼ੋਕਾ ਬਾਅਦ ਚ ਲਾਊਗੀ। ਠੀਕ ਹੈ ਜੀ। ਤੇ ਥਣ ਓਕੇ ਚਾਰੇ, ਕਿੰਨੇ ਦੀ ਹੋ ਜਾਊਗੀ?
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਵੀਰ ਜੀ, ਥਣ ਦੇ ਦਈਏ ਵੀਰ ਜੀ 95,000 ਦੀ ਮਨਾ ਝੋਟੀ।
ਵੇਖ ਲਓ, ਤੁਹਾਡੀ ਖੁਸ਼ੀ ਆ।
3000 ਛੋੜ ਕਰਦਾ, 92,000 ਦੀ ਝੋਟੀ ਲਾਸਟ ਦੇ ਦਾਂਗੇ ਵੀਰ ਜੀ।
90 ਦੀ ਦੇ ਦਈਏ? ਹਾਂ ਤੇ ਨਾ ਹੀ।
ਦੇ ਦਾਂਗੇ ਕੋਈ ਨਹੀਂ ਵੀਰ ਜੀ, ਉਹ ਚੋਂ ਛੋੜ ਹੀ ਕਰਨੀ ਵੀਰ ਜੀ 100 ਰੁਪਿਆ ਆਪਾਂ।
ਠੀਕ ਆ।
ਬਾਕੀ ਝੋਟੀ ਚੰਗੀ ਵੀਰ ਜੀ, ਪਹਿਲਾ ਚਾਰ ਸੂਏ ਪੀਣ ਵਾਲੀ ਕਰਮਾਂ ਵਾਲੀ।
ਹਾਂ, ਨਹੀਂ ਚੰਗੀ ਆ।
ਹਾਂਜੀ।
ਅੱਗੇ ਜਰਸੀ ਵੀ ਚੰਗੀ ਆ ਗਈ ਹਨਾ?
ਅੱਗੇ ਇਹ ਜਰਸੀ ਵੀਰ ਜੀ, ਪਹਿਲਾ ਸੂਆ।
ਕਿਆ ਬਾਤ ਹੈ, ਥਣ ਥੁਣ ਬਹੁਤ ਸੋਹਣਾ ਤਿਆਰ ਕਰਨ ਦੀ ਆ।
ਬਹੁਤ ਜ਼ਿਆਦਾ ਠੰਡੀ ਠੰਡੀ ਵੱਛੀ।
ਤੇ ਦਿਨ 8 ਲੈ ਜੂ।
ਲੈ ਜੂ ਵੀਰ ਜੀ, ਖੁੱਲਾ ਡੁੱਲਾ ਹਫਤਾ ਲੈ ਜੂ।
ਖੁੱਲਾ ਡੁੱਲਾ।
ਮੂੰਹੋਂ ਚਾਰ ਦੰਦ ਵੀਰ ਜੀ, ਪਿਓਰ।
ਚਾਰ ਦੰਦ ਆ?
ਹਾਂ।
ਠੀਕ ਆ, ਤੋਰਾ ਕਰਾਈਏ ਚੈੱਕ। ਚਾਰ ਦੰਦ ਆ ਸੱਜਣੋ, ਕਹਿ ਰਿਹਾ ਵੀਰ ਪ੍ਰਦੀਪ, ਤੇ ਬੋਦੀ ਵਾਲੀ ਆ, ਠੀਕ ਆ। ਕੰਨ ਵੇਖੋ ਜਿਵੇਂ ਨਾ ਸਹਿ ਦਾ ਨਿੱਕਾ ਜਿਹਾ ਲੱਗਾ ਹੁੰਦਾ ਕੰਨ, ਬਿਲਕੁਲ ਛੋਟਾ ਕੰਨ ਏ। ਤੋਰਾ ਚਾਰਾ ਵੀ ਕਰਵਾ ਦਿੰਦੇ ਆ।
ਵੀਰਾਂ ਨੂੰ ਵਿੱਚ। ਪਿਓਰ ਵੀਰ ਜੀ ਚਾਰ।
ਹਾਂ, ਚਾਰ ਦੰਦ ਆ। ਬੋਦੀ ਬਾਦੀ ਕਰਾ, ਫੇਸ ਕੁਆਲਿਟੀ ਦੀ ਵਿਖਾ। ਕੰਨ ਕੁੰਨ ਕਰਾ ਨਾ ਐਨੂੰ ਆਹੋ, ਐਨੂੰ ਵਿਖਾ ਦੇ ਕਰਾ ਕੰਨ ਕੁੰਨ ਵੇ।
ਬਹੁਤ ਜ਼ਿਆਦਾ ਬਰੀਡ ਵਾਲੀ ਵੀਰ ਜੀ। ਐ ਛੋਟਾ ਕੰਨ ਪੂਰਾ।
ਬਿਲਕੁਲ ਗੋਲ ਨਿੱਕਾ ਕੰਨ ਲੱਗਾ ਹਨਾ।
ਮੱਥੇ 'ਚ ਵੀ ਡੂੰਘ ਐ ਪੂਰਾ।
ਨਹੀਂ, ਜਰਸੀ ਆ, ਪਿਓਰ ਜਰਸੀ ਆ। ਬੋਦੀ ਬਾਦੀ ਆ, ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਅਡਰ ਕੁਆਲਿਟੀ ਵੀ ਚੰਗੀ ਆ। ਸੋਹਣੀ ਆ ਵੈੜ ਤੇਰੀ।
ਬਹੁਤ ਚੰਗੀ ਵੀਰ ਜੀ, ਬਣੂ ਬਣੂ ਚੰਗੀ ਕਰਮਾਂ ਵਾਲੀ ਇਹਦੀ।
ਹਾਂ, ਨਹੀਂ ਢਿੱਲ ਚੰਗੀ ਪਈ ਆ।
ਠੰਡੀ ਬੜੀ।
ਹਾਂਜੀ।
ਇਹਦੀ ਵੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਤੇ ਭਾ?
ਭਾ ਜੇ ਬਾਹਰ ਵੇਖੀਏ ਫੇਰ ਤੇ ਵੀਰ ਜੀ ਇਹੋ ਜਿਹੀਆਂ ਵੱਛੀਆਂ ਦਾ ਲੋਕ 65 65 ਵੀ ਕਰੀ ਜਾਂਦੇ ਆ।
ਜੈਸ ਨੋ ਕਰਦੇ।
60,000 ਦੀ ਦੇ ਦਈਏ ਵੀਰ ਜੀ।
ਨਹੀਂ, ਜੈਸ ਨੋ ਪੱਧਰ ਜਿਹਾ ਕਰਕੇ ਦੇ ਦੇ।
57,000 ਦੀ ਵੀਰ ਐਂਡ ਵੱਛੀ ਦੇ ਦਾਂਗੇ, ਉਹ ਚੋਂ 100 ਰੁਪਿਆ ਛੋੜ ਹੀ ਕਰਨੀ ਆ।
55 ਦੀ ਦੇ ਦੇ, ਅਖੀਰਲਾ ਪੀਸ
ਚਲੋ ਦੇ ਦਾਂਗੇ, ਕੋਈ ਨਹੀਂ, 55,000 ਦੀ ਦੇ ਦਾਂਗੇ।
ਹਾਂ ਸੱਜਣੋ, ਇਹੋ ਹੀ ਆ ਤਿੰਨ ਪਸ਼ੂ ਪ੍ਰਦੀਪ ਦੇ ਕੋਲ।
ਕੋਈ ਨਹੀਂ, ਬਾਕੀ ਕਰਾਂਗੇ ਮਾਣ ਤਾਣ ਵੀਰ ਜੀ ਵੀਰਾਂ ਭਰਾਵਾਂ ਦਾ।
ਕਰਿਓ ਜਰੂਰ।
ਹਾਂਜੀ, ਜ਼ਰੂਰ।
55 ਦੇ ਵਿੱਚੋਂ ਵੀ ਮਾਣ ਤਾਣ ਹੋਊਗਾ।
ਹਾਂਜੀ, ਫੁੱਲ
ਤੇ ਚੰਗੀ ਆ ਵੈੜ, ਜਿਹਨੇ ਘਰੇ ਰੱਖਣੀ ਉਹਨੂੰ ਵੀ ਚੰਗੀ, ਵੇਚਣ ਵਟਣ ਵਾਲੇ ਨੂੰ ਵੀ ਚੰਗੀ ਆ। ਸਫਾਈ ਸਫੂਈ ਕਿਉਂਕਿ ਚੰਗੀ ਆ ਵੈੜ ਦੀ, ਜਰਸੀ ਆ, ਕ੍ਰੋਸ ਆ ਪਿਓਰ। ਤੇ ਆ ਬੂਰੀ ਨੀਲੀ ਰਾਵੀ ਹਨਾ, ਇੱਕ ਨੀਲੀ ਰਾਵੀ ਤਿਆਰੀ ਤੇ ਆ, ਤਿੰਨ ਹੀ ਪਸ਼ੂ ਆ ਤੇ ਆਪਣੀ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਜੀ।